ਮੈਂ ਬੜਾ ਹੈਰਾਨ ਹਾਂ ਵੀ ਬ੍ਰਿਟਿਸ਼ ਰਾਜ ਦੇ ਵਿੱਚ ਭਾਰਤੀਆਂ ਨੂੰ ਆਪਣੀਆਂ ਹੱਕਾਂ ਜਿਹੜੀਆਂ ਨੇ ਵਾਜਬ ਮੰਗਵਾਉਣ ਵਾਸਤੇ ਰੋਸ ਮੁਜ਼ਾਹਰਿਆਂ, ਧਰਨਿਆਂ ਜਾਂ ਰੋਸ ਮਾਰਚਾਂ ਦਾ ਜਿਹੜਾ ਹੈ ਉਹ ਸਹਾਰਾ ਲੈਣਾ ਪੈਂਦਾ ਸੀ। ਪਰ ਇੱਥੇ ਆਜ਼ਾਦ ਭਾਰਤ ਦੇ ਵਿੱਚ, ਜਿਹਨੂੰ ਆਜ਼ਾਦ ਭਾਰਤ ਕਹਿੰਦੇ ਆ, ਇੱਥੇ ਵੀ ਜੇ ਲੋਕਾਂ ਨੂੰ, ਖਾਸ ਤੌਰ 'ਤੇ ਸਿੱਖਾਂ ਨੂੰ ਆਪਣੀਆਂ ਜਿਹੜੀਆਂ ਵਾਜਬ ਹੱਕੀ ਮੰਗਾਂ ਜਿਹੜੀਆਂ ਮਨਵਾਉਣ ਵਾਸਤੇ ਰੋਸ ਪ੍ਰਦਰਸ਼ਨਾਂ ਅਤੇ ਰੋਸ ਮੁਜ਼ਾਹਰਿਆਂ ਜਾਂ ਰੋਸ ਮਾਰਚਾਂ ਜਾਂ ਭੁੱਖ ਹੜਤਾਲਾਂ ਦਾ ਸਹਾਰਾ ਲੈਣਾ ਪੈਂਦਾ, ਅਤੇ ਇਸ ਤੋਂ ਵੱਧ ਕੇ ਮਾੜੀ ਜਿਹੜੀ ਗੱਲ ਕੀ ਹੋ ਸਕਦੀ ਹੈ। ਮੈਂ ਹੈਰਾਨ ਹਾਂ ਵੀ ਇਹਨਾਂ ਪਰਿਵਾਰਾਂ ਨੂੰ ਅਤੇ ਉੱਥੇ ਜੇਲ੍ਹ ਦੇ ਵਿੱਚ ਬੈਠੇ ਜਿਹੜੇ ਸਾਡੇ ਨੌਜਵਾਨ ਹੈ ਉਹਨਾਂ ਨੂੰ ਅੱਜ 15 ਦਿਨ ਹੋ ਗਏ ਅਤੇ ਸਰਕਾਰ ਦੇ ਕੰਨਾਂ 'ਤੇ ਜੂੰ ਨਹੀਂ ਸਰਕੀ ਹੈ। ਅਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਇਹਨਾਂ ਦਾ ਹਾਲ ਚਾਲ ਪੁੱਛਣ ਵੀ ਨਹੀਂ ਆਇਆ ਵੀ ਤੁਹਾਡੀ ਮੰਗ ਕੀ ਹੈ, ਤੁਸੀਂ ਕਿਉਂ ਬੈਠੇ ਉੱਥੇ। ਜਦ ਕਿ ਡੈਮੋਕ੍ਰੇਸੀ ਦੇ ਵਿੱਚ ਇਹ ਤਕਾਜ਼ਾ ਹੈ ਕਿ ਜਦੋਂ ਕੋਈ ਬੰਦਾ ਪ੍ਰੋਟੈਸਟ ਕਰਦਾ ਹੈ ਤਾਂ ਗੌਰਮੈਂਟ ਦੀ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਜਾ ਕੇ ਪੁੱਛਣਾ ਕਿ ਭਾਈ ਤੈਨੂੰ ਤਕਲੀਫ ਕੀ ਹੈ, ਦਿੱਕਤ ਕੀ ਹੈ, ਕੀ ਤੇਰੀ ਸਮੱਸਿਆ ਹੈਗੀ ਹੈ, ਜਾਇਜ਼ ਹੈ ਨਜਾਇਜ਼ ਹੈ। ਪਰ ਹੈਰਾਨ ਹੋ ਗਿਆ ਕਿ 10 ਦਿਨ ਹੋ ਗਏ ਅੱਜ ਇਹਨਾਂ ਪਰਿਵਾਰਾਂ ਨੂੰ ਭੁੱਖ ਹੜਤਾਲ 'ਤੇ ਬੈਠਿਆਂ, ਸਰਕਾਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਜਿਹੜਾ ਹੈ ਉਹ ਇਹਨਾਂ ਨਾਲ ਗੱਲਬਾਤ ਕਰਨ ਵਾਸਤੇ ਨਹੀਂ ਆਇਆ। ਮੈਂ ਪਹਿਲਾਂ ਵੀ ਇਹ ਸ਼ਬਦ ਕਹੇ ਹੈ ਕਿ ਜੇ ਇਹਨਾਂ ਪਰਿਵਾਰਾਂ ਨੂੰ ਜਾਂ ਉਹਨਾਂ ਬੱਚਿਆਂ ਨੂੰ ਕੁਛ ਵੀ ਹੁੰਦਾ ਤੇ ਉਹਦੀ ਜ਼ਿੰਮੇਵਾਰ ਜਿਹੜੀ ਹੈ ਸਰਕਾਰਾਂ ਹੋਣਗੀਆਂ। ਸਰਕਾਰ ਨੂੰ ਇਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਪਰਿਵਾਰਾਂ ਨਾਲ। ਇਹਨਾਂ ਦੀ ਜਿਹੜੀ ਮੰਗ ਵਾਜਬ ਹੈ, ਕੋਈ ਗਲਤ ਮੰਗ ਨਹੀਂ ਹੈ। ਇਹ ਸਿਰਫ ਤੇ ਸਿਰਫ ਉਹਨਾਂ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਸ਼ਿਫਟ ਜਿਹੜਾ ਉਹ ਕੀਤਾ ਜਾਣਾ ਚਾਹੀਦਾ ਹੈ ਅਤੇ ਇਹਦੇ ਵਿੱਚ ਕੋਈ ਦਿੱਕਤ ਵੀ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ। ਪੰਜਾਬ ਦੀਆਂ ਜੇਲ੍ਹਾਂ 'ਚੋਂ ਆ ਜਾਣਗੇ ਅਤੇ ਇਹ ਪਰਿਵਾਰਾਂ ਦਾ ਜਿਹੜਾ ਉਹਨਾਂ ਨੂੰ ਮਿਲਣਾ ਜਿਹੜਾ ਥੋੜ੍ਹਾ ਆਸਾਨ ਹੋ ਜਾਏਗਾ। ਡਿਬਰੂਗੜ੍ਹ ਦਾ ਇੱਕ ਚੱਕਰ ਜਿਹੜਾ ਇੱਕ ਪਰਿਵਾਰ ਜੇ ਜਾਂਦਾ ਅਤੇ ਜਾਂ ਇੱਕ ਜੀਅ ਵੀ ਜੇ ਜਾਂਦਾ ਤਾਂ 40-45 ਹਜ਼ਾਰ ਰੁਪਈਆ ਜਿਹੜਾ ਹੈ ਉਹ ਲੱਗਦਾ। ਬੜੀ ਤਕਲੀਫ ਹੈ, ਬੜੀ ਔਖ ਹੈ। ਅਤੇ ਫਿਰ ਉੱਥੋਂ ਦਾ ਜਿਹੜਾ ਕਲਚਰ ਹੈ, ਉਹ ਜੇਲ੍ਹ ਦਾ ਜਿਹੜਾ ਮਾਹੌਲ ਹੈ, ਉਹ ਸਾਡੇ ਅੰਮ੍ਰਿਤਧਾਰੀ ਨੌਜਵਾਨ ਹੈ ਇਹਨਾਂ ਨੂੰ ਸੂਟ ਨਹੀਂ ਕਰਦਾ ਗਾ। ਇਸ ਲਈ ਅਸੀਂ ਵਾਰ-ਵਾਰ ਇਹ ਕਹਿ ਰਹੇ ਹਾਂ ਕਿ ਸਰਕਾਰ ਨੂੰ ਜਿਹੜਾ ਇਹਨਾਂ ਦੇ ਮੰਗਾਂ ਦੇ ਉੱਤੇ ਜਿਹੜਾ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਇਹ ਨਹੀਂ ਹੈ ਕਿ ਅਸੀਂ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਬਹਿ ਗਏ ਹਾਂ। ਅਜੇ ਵੀ ਜਿਉਂਦੇ ਨੇ ਸਿੱਖ ਪੰਜਾਬ ਦੇ ਵਿੱਚ, ਸਿੱਖਾਂ ਨੂੰ ਮਰਿਆ ਨਹੀਂ ਸਮਝਣਾ ਚਾਹੀਦਾ, ਸਰਕਾਰ ਨੂੰ ਸੁਣਨਾ ਚਾਹੀਦਾ ਸਿੱਖਾਂ ਨੂੰ।
ਪਰ ਪਰਿਵਾਰ ਇਸ ਵੇਲੇ ਬੇਬਸ ਨਜ਼ਰ ਆ ਰਿਹਾ, ਕਿਉਂਕਿ ਕੋਈ ਬਾਂਹ ਨਹੀਂ ਫੜਨ ਤਿਆਰ, ਮਤਲਬ ਸਰਕਾਰ ਬਿਲਕੁਲ ਜਿਹੜੀ ਹੈ ਅਣਦੇਖਾ ਕਰ ਰਹੀ ਹੈ ਸਭ ਕੁਝ।
ਮੈਂ ਖੁਦ ਹੈਰਾਨ ਹਾਂ ਕਿ ਮੈਂ ਅੱਜ ਦੇਖਿਆ, ਪੁੱਛਿਆ ਪਰਿਵਾਰਾਂ ਨੂੰ, 10 ਦਿਨ ਹੋ ਗਏ, ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਮਤਲਬ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਜਿਹੜਾ ਇਹਨਾਂ ਨਾਲ ਕੋਈ ਗੱਲਬਾਤ ਕਰਨ ਵਾਸਤੇ, ਇਹਨਾਂ ਨੂੰ ਪੁੱਛਣ ਵਾਸਤੇ ਵੀ, ਹਾਲ ਚਾਲ ਪੁੱਛਣ ਵਾਸਤੇ ਵੀ ਭਾਈ ਤੁਹਾਡੀ ਭੁੱਖ ਹੜਤਾਲ ਕੀਤੀ ਹੈ, ਤੁਹਾਡੀ ਸਿਹਤ ਦਾ ਕੀ ਹਾਲ ਹੈ ਜਾਂ ਤੁਹਾਡੀ ਮੰਗ ਕਿਹੜੀ ਕੀ ਹੈ, ਅਸੀਂ ਸਰਕਾਰ ਤੱਕ ਪਹੁੰਚਾਉਂਦੇ, ਕੁਛ ਵੀ ਨਹੀਂ। ਮਤਲਬ ਇੰਨਾ ਇਗਨੋਰ ਜਿਹੜਾ ਪੰਜਾਬ ਦੇ ਅੰਦਰ ਸਿੱਖਾਂ ਨੂੰ ਕੀਤਾ ਜਾ ਰਿਹਾ ਹੈ। ਜੇ ਪੰਜਾਬ ਦੇ ਅੰਦਰ ਸਿੱਖ ਇਗਨੋਰ ਹੈ ਤੇ ਭਾਰਤ ਦੇ ਬਾਕੀ ਸੂਬਿਆਂ 'ਚ ਸਿੱਖਾਂ ਨਾਲ ਕੀ ਹੋਏਗਾ?
ਪਰ ਹੁਣ ਪਰਿਵਾਰਾਂ ਨੇ ਤੁਹਾਡੇ ਮੁਲਾਕਾਤ ਕੀਤੀ, ਅੱਗੇ ਕੀ ਸੰਘਰਸ਼ ਦੀ ਰੂਪਰੇਖਾ ਹੋ ਸਕਦੀ ਤਾਂ ਜੋ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ?
ਅਸੀਂ ਤਾਂ ਪਰਿਵਾਰ ਨੂੰ ਤਾਂ ਸਿਰਫ, ਅਸੀਂ ਤਾਂ ਅਕਾਲ ਪੁਰਖ ਦੇ ਭਾਣੇ 'ਚ ਰਹਿਣ ਵਾਲੀ ਕੌਮ ਹੈ, ਅਕਾਲ ਪੁਰਖ ਦੇ ਭਾਣੇ 'ਚ ਰਹਿੰਦੇ ਹਾਂ।
ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਇਹ ਅੱਜ ਪਰਿਵਾਰ ਗਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਮਿਲੇ ਨੇ। ਅਸੀਂ ਵੀ ਉਹਨਾਂ ਨਾਲ ਗੱਲ ਕਰਾਂਗੇ ਤੇ ਕੋਈ ਨਾ ਕੋਈ ਚੀਜ਼ ਐਸੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਸਰਕਾਰ ਦੇ ਕੰਨਾਂ ਤੱਕ ਜਿਹੜੀ ਆਵਾਜ਼ ਜਿਹੜੀ ਉਹ ਪਹੁੰਚੇ।
ਐਸਜੀਪੀਸੀ ਦਾ ਵਫਦ ਵੀ ਅੱਜ ਚੰਡੀਗੜ੍ਹ ਮਿਲਣ ਗਿਆ ਗਵਰਨਰ ਨੂੰ।
ਹਾਂ, ਮੈਨੂੰ ਪਤਾ ਲੱਗਿਆ ਕੀ ਗੱਲਬਾਤ ਹੋਈ ਹੈ, ਉਹਦੇ ਬਾਰੇ ਜਾਣਕਾਰੀ ਬਾਅਦ 'ਚ ਮਿਲੇਗੀ।
ਸਿੰਘ ਸਾਹਿਬ, ਲੱਗਦਾ ਨਹੀਂ ਕਿ ਧਾਰਮਿਕ ਲੀਡਰਸ਼ਿਪ ਜਿਹੜੀ ਹੈ ਉਹ ਇਸ ਮਾਮਲੇ 'ਚ, ਖਾਸ ਕਰ ਬੰਦੀ ਸਿੱਖਾਂ ਦੇ ਮਾਮਲੇ 'ਚ ਪਛੜ ਗਈ ਹੈ?
ਬਿਲਕੁਲ, ਇਹ ਨਾ ਕਿਤੇ ਨਾ ਕਿਤੇ ਅਸੀਂ ਬਹੁਤ ਲੰਬੇ ਸਮੇਂ ਤੋਂ ਕਹਿ ਰਹੇ ਹਾਂ, ਸਾਡੀਆਂ ਸੰਸਥਾਵਾਂ ਦੀ ਕ੍ਰੈਡੀਬਿਲਟੀ ਜਿਹੜੀ ਹੈ ਇਹ ਬਰਕਰਾਰ ਰਹਿਣੀ ਚਾਹੀਦੀ ਹੈ, ਇਹਨੂੰ ਡਾਊਨ ਨਹੀਂ ਕੀਤਾ ਜਾਣਾ ਚਾਹੀਦਾ। ਸਾਡੀਆਂ ਸੰਸਥਾਵਾਂ ਦੀ ਕ੍ਰੈਡੀਬਿਲਟੀ ਖਾਸ ਤੌਰ ਦੇ ਉੱਤੇ 84 ਤੋਂ ਬਾਅਦ ਬਹੁਤ ਜ਼ਿਆਦਾ ਜਿਹੜੀ ਹੈ ਘਟਾਉਣੀ ਸ਼ੁਰੂ ਹੋਈ ਹੈ। ਫਿਰ 90 ਦੇ ਦਹਾਕੇ ਤੋਂ ਬਾਅਦ ਫਿਰ ਬੜਾ ਜ਼ੋਰ ਚੱਲਿਆ ਸਾਡੀ ਸੰਸਥਾਵਾਂ ਦੀ ਕ੍ਰੈਡੀਬਿਲਟੀ ਨੂੰ ਘਟਾਉਣ ਦਾ, ਤੇ ਜਦੋਂ ਦਾ ਸੋਸ਼ਲ ਮੀਡੀਆ ਆਇਆ ਉਦੋਂ ਤਾਂ ਇੱਕ ਹਨੇਰੀ ਜਿਹੜੀ ਹੈ ਵਗ ਤੁਰੀ ਹੈ ਸਾਡੀ ਸੰਸਥਾਵਾਂ ਦੀ ਜਾਂ ਸਾਡੀਆਂ ਸੰਸਥਾਵਾਂ ਦੇ ਉੱਤੇ ਬੈਠੇ ਬੰਦਿਆਂ ਦੀ ਕ੍ਰੈਡੀਬਿਲਟੀ ਨੂੰ ਜਿਹੜਾ ਉਹ ਥੱਲੇ ਸੁੱਟਣ ਦੀ ਬਹੁਤ ਵੱਡਾ ਨੁਕਸਾਨ ਪਹੁੰਚਿਆ। ਉਹਦੇ ਇਹੀ ਕਾਰਨ ਹੈ ਕਿ ਸਰਕਾਰਾਂ ਸਾਡੀਆਂ ਸੰਸਥਾਵਾਂ ਨੂੰ ਇਗਨੋਰ ਕਰ ਮਾਰ ਰਹੀਆਂ।
ਇਹ ਖਾਸ ਵਰਤਾਰਾ ਪੰਜਾਬ ਲਈ, ਇੱਕ ਪਾਸੇ ਕਿਸਾਨਾਂ ਨੂੰ ਦਿੱਲੀ ਪਹੁੰਚਣ ਤੋਂ ਰੋਕਣ ਲਈ ਕੰਕਰੀਟ ਦੀ ਦੀਵਾਰਾਂ ਬਣਾ ਦਿੱਤੀਆਂ ਗਈਆਂ, ਗੋਡੇ ਦੇ ਮਾਮਲੇ 'ਚ ਵੀ ਇਹੀ ਵਰਤਾਰਾ ਹੈ।
ਮੈਨੂੰ ਇਉਂ ਲੱਗਦਾ ਹੈ ਜਿਵੇਂ ਸਾਨੂੰ ਜ਼ਬਰਦਸਤੀ ਜਿਹੜਾ ਹੈ ਧੱਕ ਕੇ ਧੱਕ ਕੇ ਧੱਕ ਕੇ ਸਾਨੂੰ ਪਾਕਿਸਤਾਨ ਵਾਲੇ ਪਾਸੇ ਜਿਹੜਾ ਹੈ ਉਹ ਧਕੇਲਿਆ ਜਾ ਰਿਹਾ ਹੋਵੇ। ਇਹ ਸਰਕਾਰ ਦੀ ਕੋਈ ਵਧੀਆ ਪਾਲਿਸੀ ਨਹੀਂ ਹੈ ਕਿ ਸਾਨੂੰ ਧੱਕ ਕੇ ਧੱਕ ਕੇ ਤੁਸੀਂ ਪਾਕਿਸਤਾਨ ਵਾਲੇ ਪਾਸੇ ਧਕੇਲ ਰਹੇ ਹੋ। ਬਾਰਡਰ ਬੰਦ ਕਰ ਦਿੱਤੇ ਨੇ, ਜਿਵੇਂ ਕਸ਼ਮੀਰ ਨੂੰ ਤੇ ਪੰਜਾਬ ਨੂੰ ਜਿਹੜਾ ਬਿਲਕੁਲ ਭਾਰਤ ਦੇ ਨਾਲੋਂ ਵੱਖਰਾ ਕਰ ਦਿੱਤਾ ਹੈ। ਇਹ ਨਾ ਕੋਈ ਸਿਆਣਪ ਹੈ ਤੇ ਨਾ ਹੀ ਕੋਈ ਇਹ ਨੀਤੀ ਹੈ। ਡੈਮੋਕ੍ਰੇਸੀ ਦੇ ਵਿੱਚ ਇਹ ਸਰਕਾਰ ਦਾ ਵਰਤਾਰਾ ਬਹੁਤ ਗਲਤ ਹੈ।
ਸਿੰਘ ਸਾਹਿਬ, ਲੱਗਦਾ ਕਿ ਪੰਜਾਬ ਦਾ ਮਾਹੌਲ ਸਰਕਾਰਾਂ ਹੀ ਖਰਾਬ ਕਰ ਰਹੀਆਂ?
ਬਿਲਕੁਲ, ਤੁਸੀਂ 1947 ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਕੱਢ ਕੇ ਦੇਖ ਲਓ, ਜਿੰਨਾ ਵੀ ਮਾਹੌਲ ਖਰਾਬ ਹੋਇਆ ਉਹਦੇ ਵਿੱਚ ਸਰਕਾਰ ਜਾਂ ਪੋਲੀਟੀਕਲ ਪਾਰਟੀਆਂ ਵੱਲੋਂ ਘੜੀ ਜਿਹੜੀ ਹੈ ਘਟੀਆ ਕਿਸਮ ਦੀ ਰਾਜਨੀਤੀ ਜ਼ਿੰਮੇਵਾਰ ਹੈ।
ਪਰ ਜਿਹੜੇ ਬੀਜੇਪੀ ਦੇ ਵਿੱਚ ਆਗੂ ਆਪਣੇ ਸਿੱਖ ਹੈਗੇ ਨੇ, ਉਹ ਗੱਲ ਕਿਉਂ ਨਹੀਂ ਕਰਦੇ ਬੰਦੀ ਸਿੰਘਾਂ ਦੀ?
ਕਿਸੇ ਵੀ ਪਾਰਟੀ ਦੇ ਨਹੀਂ ਕਰ ਰਹੀ, ਬੀਜੇਪੀ ਦੇ ਨੇ ਕੀ ਕਰਨੀ ਹੈ ਜੀ? ਤੇ ਸਾਰੇ ਅੱਖਾਂ ਬੰਦ ਕਰਕੇ ਤੇ ਕੰਨ ਬੰਦ ਕਰਕੇ ਬੈਠੇ ਆ ਵੀ ਸਿੱਖ ਮੁੱਦਿਆਂ ਦਾ ਜਾਂ ਸਿੱਖ ਹਿੱਤਾਂ ਦਾ ਕਿਸੇ ਨੂੰ ਧਿਆਨ ਨਹੀਂ ਹੈ।
ਲੱਗਦਾ ਕੁਰਸੀਆਂ ਦਾ ਲਾਲਚ ਹੈਗਾ ਉਹਨਾਂ ਨੂੰ ਜੀ।
ਕੁਰਸੀਆਂ ਦਾ ਲਾਲਚ ਹੈ ਜਾਂ ਕੀ ਲਾਲਚ ਹੈ, ਇਹ ਤਾਂ ਹੁਣ ਵਾਹਿਗੁਰੂ ਜਾਣਦਾ ਹੈ।
ਕੌਮ ਦਾ ਇੱਕ ਵੱਡਾ ਹਿੱਸਾ ਤੁਹਾਡਾ ਪ੍ਰਭਾਵ ਕਬੂਲਦਾ, ਕੀ ਤੁਸੀਂ ਬੀਜੇਪੀ 'ਚ ਰਹਿੰਦੇ ਸਿੱਖਾਂ ਨੂੰ ਇਹ ਸੱਦਾ ਦਿਓਗੇ ਕਿ ਉਹ?
ਪਰ ਬਿਲਕੁਲ, ਮੈਂ ਇਕੱਲੇ ਬੀਜੇਪੀ 'ਚ ਨਹੀਂ, ਮੈਂ ਸਾਰੀਆਂ ਪਾਰਟੀਆਂ ਦੇ ਵਿੱਚ ਬੈਠੇ ਸਿੱਖਾਂ ਨੂੰ ਕਹੂੰਗਾ ਕਿ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਨੇ ਜਾਂ ਬੱਚੇ ਜਿਹੜੇ ਉੱਥੇ ਬੈਠੇ ਨੇ ਉਹਨਾਂ ਦੀਆਂ ਸਿਹਤਾਂ ਦਾ ਧਿਆਨ ਰੱਖਿਆ ਜਾਵੇ, ਜੋ ਉਹਨਾਂ ਦੀ ਵਾਜਬ ਮੰਗ ਹੈ ਉਹ ਪੂਰੀ ਕੀਤੀ ਜਾਏ ਔਰ ਉਹਦੇ ਲਈ ਜਦੋਜਹਿਦ ਕੀਤੀ ਜਾਏ।